ਪੰਜਾਬ ਵਿੱਚ ਰੈਸੀਡੈਂਸ ਸਰਟੀਫਿਕੇਟ, ਰੈਜ਼ੀਡੈਂਸ ਸਰਟੀਫਿਕੇਟ ਬਣਵਾਉਣ ਦੀ ਪੂਰੀ ਜਾਣਕਾਰੀ ਤੁਹਾਨੂੰ ਅੱਜ ਇਸ ਵੀਡੀਓ ਰਾਹੀਂ ਦੇਵਾਂਗੇ। ਵੀਡੀਓ ਸਕਿਪ ਬਿਲਕੁਲ ਨਾ ਕਰਿਓ, ਨਹੀਂ ਤਾਂ ਕੋਈ ਜਾਣਕਾਰੀ ਤੁਹਾਡੀ ਮਿਸ ਹੋ ਸਕਦੀ ਹੈ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਰੈਸੀਡੈਂਸ ਸਰਟੀਫਿਕੇਟ ਇੱਕ ਸਰਕਾਰੀ ਦਸਤਾਵੇਜ਼ ਹੁੰਦਾ ਹੈ ਜੋ ਇਹ ਸਾਬਤ ਕਰਦਾ ਹੈ ਕਿ ਵਿਅਕਤੀ ਕਿਸੇ ਵਿਸ਼ੇਸ਼ ਥਾਂ ਤੇ ਰਹਿੰਦਾ ਹੈ। ਇਹ ਸਰਟੀਫਿਕੇਟ ਵਿਦਿਆਰਥੀਆਂ, ਨੌਕਰੀ ਲਈ, ਸਰਕਾਰੀ ਸਕੀਮਾਂ ਦਾ ਲਾਭ ਲੈਣ, ਡੋਮਿਸਾਈਲ ਲੈਣ ਜਾਂ ਹੋਰ ਕਈ ਕਾਨੂੰਨੀ ਕੰਮਾਂ ਲਈ ਲਾਜ਼ਮੀ ਹੁੰਦਾ ਹੈ। ਰੈਸੀਡੈਂਸ ਸਰਟੀਫਿਕੇਟ ਬਣਵਾਉਣ ਲਈ ਲੋੜੀਂਦੇ ਦਸਤਾਵੇਜ਼: ਇੱਕ ਆਧਾਰ ਕਾਰਡ, ਦੋ ਪਾਸਪੋਰਟ ਸਾਈਜ਼ ਫੋਟੋ, ਤਿੰਨ ਰਹਾਇਸ਼ ਦਾ ਸਬੂਤ, ਬਿਜਲੀ ਬਿੱਲ, ਪਾਣੀ ਬਿੱਲ, ਰੈਂਟ ਐਗਰੀਮੈਂਟ ਜਾਂ ਰਾਸ਼ਨ ਕਾਰਡ, ਚਾਰ ਜਨਮ ਸਰਟੀਫਿਕੇਟ ਜਾਂ ਸਕੂਲ ਦਾ ਸਰਟੀਫਿਕੇਟ, ਪੰਜ ਪਰਿਵਾਰਕ ਮੈਂਬਰਾਂ ਦੀ ਜਾਣਕਾਰੀ। ਅਰਜ਼ੀ ਕਿਵੇਂ ਦੇਣੀ ਹੈ? ਤਰੀਕਾ ਇੱਕ, ਆਫਲਾਈਨ ਤਰੀਕੇ ਨਾਲ ਆਪਣੇ ਨਜ਼ਦੀਕੀ ਸਰਵ ਸੇਵਾ ਕੇਂਦਰ, ਸੁਵਿਧਾ ਸੈਂਟਰ, ਸੇਵਾ ਕੇਂਦਰ ਤੇ ਜਾਓ। ਉੱਥੇ ਨਿਵਾਸ ਸਰਟੀਫਿਕੇਟ ਦੀ ਫਾਰਮ ਮੰਗੋ ਜਾਂ ਉਹਨਾਂ ਦੇ ਕੰਪਿਊਟਰ ਤੇ ਫਿਲ ਕਰੋ। ਜ਼ਰੂਰੀ ਦਸਤਾਵੇਜ਼ ਲਗਾਓ। ਫੀਸ ਭਰੋ। ਮਾਮੂਲੀ ਫੀਸ ਤੀਹ ਰੁਪਏ ਤੋਂ ਪੰਜਾਹ ਰੁਪਏ। ਤੁਸੀਂ ਰਸੀਦ ਲੈ ਕੇ ਸੱਤ ਤੋਂ ਦਸ ਦਿਨ ਵਿੱਚ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ। ਤਰੀਕਾ ਦੋ, ਆਨਲਾਈਨ ਤਰੀਕੇ ਨਾਲ ਪੰਜਾਬ ਸਰਕਾਰ ਦੀ ਜਨ ਸੇਵਾ ਪੋਰਟਲ ਤੇ ਜਾਓ, ਰੈਜ਼ੀਡੈਂਸ ਸਰਟੀਫਿਕੇਟ ਦੀ ਸੇਵਾ ਚੁਣੋ, ਆਪਣੀ ਆਈਡੀ ਨਾਲ ਲੌਗਇਨ ਕਰੋ ਜਾਂ ਨਵੀਂ ਆਈਡੀ ਬਣਾਓ, ਫਾਰਮ ਭਰੋ, ਦਸਤਾਵੇਜ਼ ਅਪਲੋਡ ਅਪਲੋਡ ਕਰੋ ਅਤੇ ਫੀਸ ਭਰੋ। ਤੁਸੀਂ ਸਟੇਟਸ ਟਰੈਕ ਕਰ ਸਕਦੇ ਹੋ। ਸਰਟੀਫਿਕੇਟ ਪੀ ਡੀ ਐਫ ਰੂਪ ਵਿੱਚ ਮਿਲ ਜਾਂਦਾ ਹੈ। ਕਿੰਨਾ ਸਮਾਂ ਲੱਗਦਾ ਹੈ? ਆਫਲਾਈਨ ਤਰੀਕੇ ਨਾਲ ਸੱਤ ਤੋਂ ਦਸ ਦਿਨ, ਆਨਲਾਈਨ ਤਰੀਕੇ ਨਾਲ ਤਿੰਨ ਤੋਂ ਸੱਤ ਦਿਨ। ਫੀਸ ਕਿੰਨੀ ਹੁੰਦੀ ਹੈ? ਆਮ ਤੌਰ ਤੇ ਤੀਹ ਰੁਪਏ ਤੋਂ ਪੰਜਾਹ ਰੁਪਏ ਤੱਕ, ਜ਼ਿਲ੍ਹਾ ਅਨੁਸਾਰ ਵੱਖ ਵੱਖ ਹੋ ਸਕਦੀ ਹੈ। ਆਮ ਤੌਰ ਤੇ ਤੀਹ ਰੁਪਏ ਤੋਂ ਪੰਜਾਹ ਰੁਪਏ ਤੱਕ, ਜ਼ਿਲ੍ਹਾ ਅਨੁਸਾਰ ਵੱਖ ਵੱਖ ਹੋ ਸਕਦੀ ਹੈ। ਜ਼ਰੂਰੀ ਨੋਟਿਸ: ਇਹ ਸਰਟੀਫਿਕੇਟ ਸਿਰਫ ਪੰਜਾਬ ਵਿੱਚ ਨਿਵਾਸ ਕਰ ਰਹੇ ਲੋਕਾਂ ਲਈ ਹੀ ਜਾਰੀ ਕੀਤਾ ਜਾਂਦਾ ਹੈ। ਝੂਠੀ ਜਾਣਕਾਰੀ ਦੇਣ ਤੇ ਕਾਰਵਾਈ ਵੀ ਹੋ ਸਕਦੀ ਹੈ। ਜੇਕਰ ਤੁਸੀਂ ਦਸ ਸਾਲ ਤੋਂ ਵੱਧ ਸਮੇਂ ਤੋਂ ਰਹਿ ਰਹੇ ਹੋ ਤਾਂ ਤੁਹਾਨੂੰ ਡੋਮਿਸਾਈਲ ਸਰਟੀਫਿਕੇਟ ਵੀ ਮਿਲ ਸਕਦਾ ਹੈ। ਹੈਲਪਲਾਈਨ: ਪੰਜਾਬ ਸਰਕਾਰ ਦੀ ਗਵਰਨੈਂਸ ਹੈਲਪਲਾਈਨ ਸਿਫ਼ਰ ਇੱਕ ਸੱਤ ਦੋ ਦੋ ਸੱਤ ਸਿਫ਼ਰ ਚਾਰ ਇੱਕ ਸਿਫ਼ਰ ਇੱਕ ਜਾਂ ਆਪਣੇ ਜ਼ਿਲ੍ਹੇ ਦੇ ਸੇਵਾ ਕੇਂਦਰ ਤੇ ਸੰਪਰਕ ਕਰੋ। ਹੋਰ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਧੰਨਵਾਦ।